ਧੰਨ ਬਾਜਾਂ ਵਾਲੇ ਪ੍ਰੀਤਮ ਸਤਿਗੁਰੂ Guru Gobind Singh ji ਮਹਾਰਾਜ, ਜਿਨ੍ਹਾਂ ਦੀ ਮਹਾਨ ਸਿਫਤ ਨੂੰ ਬਿਆਨ ਕਰਦਿਆਂ ਕਵੀ ਸੰਤੋਖ ਸਿੰਘ ਜੀ ਬੜਾ ਪਿਆਰਾ ਬਚਨ ਲਿਖਦੇ ਨੇ, ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ। ਪਾਪ ਪਰਪੱਕ ਜਾਤੇ ਧਰਮ ਧਸਕ ਜਾਤੇ, ਬਰਨ ਗਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵਾ ਦੇਹੁਰੇ ਸੰਤੋਖ ਸਿੰਘਾ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਗੁਰੂ, ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਇਤਿਹਾਸ ਦੀ ਲੜੀ ਦੇ ਵਿੱਚ ਆਪਾਂ ਮਾਣਿਆ, ਪੰਜ ਸਾਲ ਮਹਾਰਾਜ ਪਾਉਂਟਾ ਸਾਹਿਬ ਦੀ ਪਵਿੱਤਰ ਧਰਤੀ ਤੇ ਰਹਿ ਕੇ ਵਾਪਸ ਅਨੰਦਪੁਰ ਸਾਹਿਬ ਆਏ। ਸਭ ਤੋਂ ਜ਼ਰੂਰੀ ਸੀ ਅਨੰਦਪੁਰ ਸਾਹਿਬ ਔਰ ਅਨੰਦਪੁਰ ਸਾਹਿਬ ਦੀ ਸੰਗਤ ਨੂੰ ਮਹਿਫੂਜ਼ ਰੱਖਣਾ, ਔਰ ਉਹਦੇ ਲਈ ਮਹਾਰਾਜ ਨੇ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਪੰਜ ਕਿਲੇ ਆਲੇ ਦੁਆਲੇ ਬਣੇ ਤੇ ਛੇਵੇਂ ਨੂੰ ਅਸੀਂ ਕਿਲ੍ਹਾ ਜਿਹੜਾ ਕੇਸਗੜ੍ਹ ਸਾਹਿਬ, ਅੱਜ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਕਹਿ ਕੇ ਨਿਵਾਜ਼ਦੇ ਹਾਂ। ਔਰ ਜਿਹੜੇ ਉਸ ਵੇਲੇ ਦੇ ਸਮਾਜਿਕ ਤਿਉਹਾਰ ਸਨ, ਉਹਨਾਂ ਦੀ ਰੂਪ ਰੇਖਾ ਬਦਲੀ। ਹੋਲੀ ਦਾ ਸਮਾਂ ਆਇਆ ਔਰ ਹਜ਼ੂਰ ਨੇ ਇਹ ਬਚਨ ਕੀਤੇ, ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਲੋਕਾਂ ਦੀ ਹੋਲੀ ਹੋ ਸਕਦੀ ਹੈ, ਪਰ ਗੁਰੂ ਦੇ ਪੁੱਤਰਾਂ ਦਾ ਹੋਲਾ ਮਹੱਲਾ ਹੈ। ਨਵੀਂ ਜ਼ਿੰਦਗੀ, ਨਵੇਂ ਰੰਗ, ਔਰ ਐਸੀ ਰੂਹਾਨੀਅਤ ਮਹਾਰਾਜ ਨੇ ਬਖਸ਼ੀ ਕਿ ਜੀਵਨ ਦੇ ਵਿੱਚ ਬਦਲਾਅ ਆਇਆ। ਕੁਝ ਬੜੀਆਂ ਪਿਆਰ ਦੀਆਂ ਸਾਖੀਆਂ ਮਹਾਰਾਜ ਦੀਆਂ ਅਨੰਦਪੁਰ ਸਾਹਿਬ ਦੀਆਂ ਮਨ ਹੈ, ਉਹ ਸਾਂਝੀਆਂ ਕਰਦੇ ਚੱਲੀਏ, ਕਿਉਂਕਿ ਸਿੱਖ ਔਰ ਗੁਰੂ ਦੀ ਜਿਹੜੀ ਸਾਂਝ ਹੈ, ਧਿਆਨ ਦੇਣਾ, ਇਸ ਰਿਸ਼ਤੇ ਵਰਗਾ ਦੁਨੀਆ 'ਚ ਰਿਸ਼ਤਾ ਕੋਈ ਨਹੀਂ ਹੈ। ਦੁਨੀਆ ਦੇ ਰਿਸ਼ਤਿਆਂ ਨਾਲ ਜ਼ਰੂਰ ਸਾਂਝਾਂ ਨੇ, ਪਰ ਹਰ ਰਿਸ਼ਤੇ ਦੀ ਪਿਆਰਿਓ ਸੀਮਾ ਹੈ। ਕੋਈ ਕਿੰਨਾ ਕੁ ਨਿਭ ਸਕਦਾ ਹੈ, ਕੋਈ ਕਿੰਨਾ ਕੁ ਤੁਹਾਡੇ ਨਾਲ ਸਾਡੇ ਨਾਲ ਖੜੋ ਸਕਦਾ ਹੈ, ਪਰ ਗੁਰੂ ਦਾ ਰਿਸ਼ਤਾ ਜਿਹੜਾ ਉਹ ਸੀਨਿਆਂ ਜਾਂ ਸੀਮਾ ਦੇ ਵਿੱਚ ਬੱਝਿਆ ਹੋਇਆ ਨਹੀਂ। ਇੱਕ ਬਚਨ ਸਾਹਮਣੇ ਆਇਆ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਨਾ ਜਦੋਂ ਰਿਸ਼ਤਿਆਂ ਦੀ ਦੁਨੀਆ ਦਾ ਜ਼ਿਕਰ ਕੀਤਾ ਤੇ ਭਾਈ ਸਾਹਿਬ ਕਹਿੰਦੇ ਆ, ਨਹੀਂ ਦਦ ਸਾਰ ਪਿਤਾ ਪਿਤਾਮਾ, ਪਰ ਪਿਤਾਮਾ ਸੱਜਣ ਕੁਟੰਬ ਸੁਤ ਬਾਂਧਵ ਨਾ ਭਰਾਤਾ ਹੈ। ਪਹਿਲਾ ਰਿਸ਼ਤਾ ਭਾਈ ਸਾਹਿਬ ਕਹਿੰਦੇ ਆ ਜਿਹੜਾ ਬਾਪ ਵੱਲੋਂ ਮਿਲਦਾ, ਕਿਉਂਕਿ ਬਾਪ ਕਰਕੇ ਹੀ ਜ਼ਿੰਦਗੀ ਆ, ਮਾਂ ਕਰਕੇ ਹੀ ਜ਼ਿੰਦਗੀ ਆ। ਬਾਪ ਨਾਲ ਜੁੜੇ ਹੋਏ ਰਿਸ਼ਤੇ ਨੂੰ ਅਸੀਂ ਕਹਿੰਦੇ ਆ ਦਾਦਕਿਆਂ ਦਾ ਰਿਸ਼ਤਾ। ਵੱਡ ਵਡੇਰਿਆਂ ਨੂੰ ਅਸੀਂ ਕਹਿੰਦੇ ਮੇਰਾ ਦਾਦਕਾ ਪਰਿਵਾਰ ਆ। ਭਾਈ ਸਾਹਿਬ ਕਹਿੰਦੇ ਆ ਨਹੀਂ ਹੈ ਦੁਨੀਆ 'ਚ ਕੋਈ ਦਾਦਕਿਆਂ ਵਰਗਾ ਰਿਸ਼ਤਾ, ਨਹੀਂ ਦਦਸਾਰ, ਨਹੀਂ ਹੈ ਦਾਦਕਿਆਂ ਵਰਗਾ। ਪਿਤਾ ਪਿਤਾਮਾ, ਬਾਪ ਵਰਗਾ ਕੌਣ ਹੋ ਸਕਦਾ? ਬਾਪ ਦੇ ਬਾਪ ਦਾਦੇ ਵਰਗਾ ਕੌਣ ਹੋ ਸਕਦਾ? ਪਰ ਪਿਤਾਮਾ, ਪੜਦਾਦੇ ਵਰਗਾ ਕਿਹਨੇ ਬਣਨਾ? ਸੱਜਣ ਕੁਟੰਬ ਸੁਤ ਬਾਂਧਵ ਨਾ ਭਰਾਤਾ ਹੈ। ਔਰ ਦਾਦਕਿਆਂ ਦੇ ਰਿਸ਼ਤੇ ਵਿੱਚ ਆ ਸੱਜਣ, ਮਿੱਤਰ, ਕੁਟੰਬ ਭਾਵ ਪਰਿਵਾਰਕ ਮੈਂਬਰ, ਭਰਾ। ਫਿਰ ਦੂਜੀ ਗੱਲ ਕਰਦੇ ਆ, ਕਹਿੰਦੇ ਆ ਨਹੀਂ ਨਾਨਸਾਰ, ਨਹੀਂ ਹੈ ਨਾਨਕਿਆਂ ਵਰਗਾ ਦੁਨੀਆ 'ਚ ਕੋਈ। ਨਹੀਂ ਨਾਨਸਾਰ, ਕਿਉਂਕਿ ਇਹ ਮਾਂ ਨਾਲ ਜੁੜਿਆ ਰਿਸ਼ਤਾ ਹੈ। ਮਾਤਾ ਪਰ ਮਾਤਾ, ਪਰ ਮਾਤਾ ਕਹਿੰਦੇ ਨਾਨੀ ਨੂੰ, ਬ੍ਰਿਧ ਪਰ ਮਾਤਾ ਪੜਨਾਨੀ ਨੂੰ, ਮਾਮੂ ਮਾਮੀ ਮੌਸੀ ਓ ਮੌਸਾ ਬਬਿੱਧ ਵਿਖਿਆਤਾ ਹੈ। ਮਾਮਿਆਂ ਵਰਗਾ ਮਾਸੀਆਂ ਵਰਗਾ ਕੌਣ ਪਿਆਰ ਦੇ ਸਕਦਾ? ਤੀਸਰੀ ਉਦਾਹਰਨ ਕਹਿੰਦੇ ਆ ਜਿਹੜਾ ਨਿੱਜ ਨਾਲ ਰਿਸ਼ਤਾ ਜੁੜਿਆ, ਨਹੀਂ ਸਸੁਰਾਰ, ਨਹੀਂ ਹੈ ਸਹੁਰਿਆਂ ਵਰਗਾ ਵੀ ਰਿਸ਼ਤਾ ਕੋਈ। ਨਹੀਂ ਸਸੁਰਾਰ ਸਾਸ ਸਸੁਰਾ ਸਾਰੋ ਔ ਸਾਰੀ, ਨਹੀਂ ਬਿਰਤੀ ਸੁਰਮੇ ਜਾਚਕ ਨਾ ਦਾਤਾ ਹੈ। ਪਰ ਭਾਈ ਸਾਹਿਬ ਕਹਿੰਦੇ ਇਹਨਾਂ ਰਿਸ਼ਤਿਆਂ ਦੀ ਸੀਮਾ ਆ, ਇਹ ਸਭ ਰਿਸ਼ਤੇ ਸੀਮਾ ਦੇ ਵਿੱਚ ਆ। ਔਰ ਇੱਕ ਰਿਸ਼ਤਾ ਐਸਾ ਹੈ ਜਿਹਦੇ ਵਰਗਾ ਦੁਨੀਆ ਵਿੱਚ ਦੂਜਾ ਰਿਸ਼ਤਾ ਕੋਈ ਨਹੀਂ। ਉਹ ਰਿਸ਼ਤਾ ਕਿਹੜਾ ਹੈ? ਅਸਨ ਬਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ, ਜੈਸਾ ਗੁਰ ਸਿੱਖ ਸਾਧ ਸੰਗਤ ਕੋ ਨਾਤਾ ਹੈ। ਭਾਈ ਸਾਹਿਬ ਕਹਿੰਦੇ ਨੇ ਇਦਾਂ ਦਾ ਦੁਨੀਆ 'ਚ ਰਿਸ਼ਤਾ ਹੀ ਕੋਈ ਨਹੀਂ ਜਿਹੜਾ ਸੰਗਤ ਤੇ ਗੁਰੂ ਦਾ ਆ, ਸਿੱਖ ਤੇ ਗੁਰੂ ਦਾ ਆ, ਕਿਉਂਕਿ ਗੁਰੂ ਵਾਂਗ ਨਿਭ ਹੀ ਕੋਈ ਨਹੀਂ ਸਕਦਾ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਇਆ। ਪ੍ਰਿਤਪਾਲ ਬੋਲਾਂਗੇ ਤੇ ਪੱਪੇ ਨੂੰ ਸਿਹਾਰੀ ਹੈ, ਇੱਥੇ ਲਫ਼ਜ਼ ਆ ਪ੍ਰਤਪਾਲ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਇਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ।
ਬਹੁਤ ਚੀਜ਼ਾਂ ਸਾਡੇ ਅੰਦਰ ਆ, ਸਾਨੂੰ ਪਤਾ ਨਹੀਂ। ਜੇ ਪਤਾ ਹੈ ਤੇ ਅਸੀਂ ਉਹਦੇ ਤੋਂ ਬਚ ਨਹੀਂ ਸਕਦੇ। ਬਚਾ ਸਕਦਾ ਜਿਹੜਾ ਇੱਥੇ ਮੱਥਾ ਟੇਕਦੇ ਹਾਂ, ਪਰਿਕਰਮਾ ਕਰਦੇ ਹਾਂ, ਸੇਵਾ ਕਰਦੇ ਹਾਂ, ਸੰਗਤ ਵਿੱਚ ਬਹਿੰਦੇ ਹਾਂ। ਧਿਆਨ ਦੇਣਾ, ਸੁਤੇ ਸਿੱਧ ਗੁਰੂ ਸਾਹਿਬ ਕਾਰਜ ਕਰਦੇ ਸਾਡੇ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਜਿੰਨੀ ਭੈੜੇ ਖਿਆਲ ਆ, ਭੈੜੇ ਬੋਲ ਆ, ਗੁਰੂ ਇੱਕ ਨਜ਼ਰ ਦੇ ਵਿੱਚ ਦੂਰ ਕਰ ਦਿੰਦਾ। ਗੁਰ ਬਚਨੀ ਹਰ ਨਾਮ ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਫਿਰ ਕਮਾਲ ਦਾ ਬਚਨ ਕਿਹਾ ਕਿ ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ। ਸਵਾਰ ਦਿੰਦਾ ਲੋਕ ਤੇ ਸਵਾਰ ਦਿੰਦਾ ਪਰਲੋਕ। ਕੌਣ? ਸਿਰਫ ਸਤਿਗੁਰੂ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਜਿੰਦ ਨਾਲ ਵੀ ਨਿਭੇਗਾ ਤੇ ਸਿਰਫ ਸਤਿਗੁਰੂ ਨੇ ਨਿਭਣਾ, ਕਿਸੇ ਹੋਰ ਨੇ ਨਹੀਂ। ਅਨੰਦਪੁਰ ਸਾਹਿਬ ਬਾਜਾਂ ਵਾਲੇ ਪ੍ਰੀਤਮ ਦਾ ਆਸਣ, ਔਰ ਬੜੀਆਂ ਘਟਨਾਵਾਂ ਔਰ ਬੜੀਆਂ ਪ੍ਰੇਮ ਵਾਲੀਆਂ। ਇੱਕ ਦਿਨ ਮਹਾਰਾਜ ਐਸਾ ਪੂਰਨਾ ਪਾਇਆ, ਲੱਗਾ ਹੋਇਆ ਦੀਵਾਨ, ਬੈਠੀ ਹੋਈ ਸੰਗਤ, ਭਰੇ ਹੋਏ ਦੀਵਾਨ ਵਿੱਚ ਲੋਕ, ਸਨਾਟਾ ਛਾਇਆ ਹੋਇਆ, ਇੱਕ ਇੱਕ ਗੁਰੂ ਸਾਹਿਬ ਦੀ ਰਸਨਾ ਤੋਂ ਨਿਕਲਿਆ ਬਚਨ ਸੰਗਤ ਕੰਨਾਂ ਦੇ ਡੂਨਿਆਂ ਰਾਹੀਂ ਗੁਰੂ ਦੇ ਬਚਨਾਂ ਨੂੰ ਸੁਣ ਸੁਣ ਕੇ ਵਸਾ ਰਹੀ ਹੈ। ਪਿਤਾ ਗੁਰਦੇਵ ਕਹਿੰਦੇ ਆ, ਬੈਠਿਆਂ ਅਚਾਨਕ ਮਹਾਰਾਜ ਗੱਲ ਕੀਤੀ, ਕੋਈ ਉੱਠ ਕੇ ਬਾਹਰ ਜਾਓ ਤੇ ਭਾਂਡਾ ਜਲ ਦਾ ਭਰ ਕੇ ਲਿਆਓ। ਨਜ਼ਦੀਕ ਬੈਠੇ ਹੋਏ ਨੇ ਇੱਕ ਪਲ ਲਾਇਆ, ਨੌਜਵਾਨ ਗੱਭਰੂ ਹੈ, ਉਹਨੇ ਪਲ ਲਾਇਆ, ਉੱਠਿਆ, ਬਾਹਰ ਗਿਆ, ਇੱਕ ਪਿਆਲਾ ਜਾਂ ਬਾਟਾ ਉਹਨੇ ਜਲ ਦਾ ਭਰਿਆ, ਬੜੇ ਸੋਹਣੇ ਤਰੀਕੇ ਨਾਲ ਉਹਨੂੰ ਧੋਤਾ, ਮਾਂਜਿਆ, ਸਵਾਰਿਆ, ਆਪਣੇ ਹੱਥ ਧੋਤੇ, ਬੜੀ ਸ਼ਰਧਾ ਭਾਵਨਾ ਨਾਲ ਜਲ ਭਰ ਕੇ ਮਹਾਰਾਜ ਦੇ ਨੇੜੇ ਲੈ ਕੇ ਆਇਆ। ਪ੍ਰੀਤਮ ਗੁਰਦੇਵ ਛਕਣ ਲੱਗਿਆਂ ਜਦੋਂ ਜਲ ਪਕੜਿਆ ਨਾ, ਜਲ ਮਹਾਰਾਜ ਨਜ਼ਦੀਕ ਰੱਖ ਲਿਆ, ਕਹਿਣ ਲੱਗੇ ਪੁੱਤ ਗੱਲ ਸੁਣੀ। ਉਹਨੇ ਹੱਥ ਜੋੜੇ, ਮਹਾਰਾਜ ਕਹਿੰਦੇ ਆਪਣਾ ਹੱਥ ਕਰੀਂ ਅੱਗੇ। ਉਹਦੇ ਹੱਥਾਂ ਨੂੰ ਮਹਾਰਾਜ ਵੇਖਿਆ, ਟੋਹਿਆ, ਕਹਿਣ ਲੱਗੇ ਬੜੇ ਕੋਮਲ ਆ, ਬਹੁਤ ਕੂਲੇ ਪ੍ਰਤੀਤ ਹੋ ਰਹੇ ਆ। ਪੁੱਤ, ਮੈਨੂੰ ਲੱਗਦਾ ਹੈ ਵੀ ਸ਼ਾਇਦ ਤੂੰ ਕਦੇ ਕੰਮ ਨਹੀਂ ਕੀਤਾ। ਉਹਨੇ ਆਖਿਆ, ਮਹਾਰਾਜ ਬਿਲਕੁਲ ਸਹੀ ਪਹਿਚਾਣਿਆ, ਅਸਲ 'ਚ ਪਿਓ ਦਾਦਿਆਂ ਦੀ ਬਾਬਿਆਂ ਦੀ ਜਾਇਦਾਦ ਹੀ ਇੰਨੀ ਕੁ ਹੈ, ਬੈਠੇ ਹੀ ਖਾ ਰਹੇ ਆ ਮਹਾਰਾਜ, ਨੌਕਰ ਚਾਕਰ ਇੰਨੇ ਕਿਹਾ, ਸ਼ਾਇਦ ਰੋਟੀ ਦੀ ਬੁਰਕੀ ਤੋੜਨ ਦੀ ਵੀ ਲੋੜ ਨਾ ਪਵੇ। ਮਹਾਰਾਜ ਕਹਿੰਦੇ ਕਦੀ ਸੇਵਾ, ਕਦੀ ਗੁਰੂ ਦਰਬਾਰ ਦੇ ਵਿੱਚ ਆ ਕੇ ਸੰਗਤ ਦੇ ਜੋੜੇ ਝਾੜੇ ਹੋਣ, ਕਦੀ ਸੇਵਾ ਕੀਤੀ ਹੋਵੇ? ਕਹਿਣ ਲੱਗੇ ਨਹੀਂ ਮਹਾਰਾਜ, ਉਂਝ ਹੀ ਬਾਟਾ ਚੁੱਕਿਆ ਤੇ ਨੇੜੇ ਪਾਣੀ ਡੋਲ ਕੇ ਆਖਿਆ, ਫਿਰ ਇਹ ਪਾਣੀ ਨਹੀਂ ਆ ਪੁੱਤ, ਫਿਰ ਇਹ ਜ਼ਹਿਰ ਆ। ਉਹਨੇ ਬੜੇ ਹੈਰਾਨੀਜਨਕ ਸ਼ਬਦ ਸੁਣ ਕੇ ਆਖਿਆ, ਮਹਾਰਾਜ ਪਾਣੀ ਜ਼ਹਿਰ ਕਿਵੇਂ ਬਣ ਗਿਆ? ਗੁਰੂ ਬਾਬਾ ਜੀ ਕਹਿੰਦੇ ਆ, ਜਿਹੜੇ ਹੱਥ ਕਦੇ ਸੇਵਾ ਦੇ ਵਿੱਚ ਲੱਗੇ ਹੀ ਨਾ, ਵਿਣ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਫਲ ਕਰਨੀ। ਸੇਵਾ ਨੂੰ ਕਿੱਡਾ ਕੁ ਵੱਡਾ ਮਹਾਰਾਜ ਮਹਾਤਮ ਦਿੱਤਾ ਹੋਏਗਾ। ਕਹਿਣ ਲੱਗੇ ਇਹ ਤੇਰੇ ਹੱਥ ਥੋੜੋ ਬਣ ਗਏ, ਇਹ ਪਾਣੀ ਪਾਣੀ ਥੋੜੋ ਰਹਿ ਗਿਆ, ਇਹ ਜ਼ਹਿਰ ਹੋ ਗਿਆ। ਜੇ ਤੇਰੇ ਹੱਥ ਕਦੀ ਗੁਰੂ ਸੇਵਾ 'ਚ ਲੱਗੇ ਨਹੀਂ। ਗੁਰੂ ਸੇਵਾ ਦਾ ਭਾਵ ਕੱਲਾ ਇਹ ਨਹੀਂ ਹੈ ਵੀ ਇੱਥੇ ਆ ਕੇ ਜੋੜੇ ਝਾੜਨ ਵਾਲੀ ਗੁਰੂ ਦੀ ਸੇਵਾ ਆ। ਸੰਸਾਰ ਵਿੱਚ ਰਹਿੰਦਿਆਂ ਕਦੀ ਭਲੇ ਦਾ ਕਰਮ ਕਰਨਾ, ਕਿਉਂਕਿ ਅੱਜ ਸੇਵਾ ਦੇ ਅਰਥ ਬਦਲ ਗਏ। ਮੈਨੂੰ ਯਾਦ ਹੈ ਜੀ, ਪਰਵਾਨਾ ਸਾਹਿਬ ਇੱਕ ਵਾਰੀ ਗੱਲ ਸੁਣਾਉਣ ਨੂੰ ਆਂਦੇ ਆ ਵੀ ਕਿਸੇ ਸਕੂਲ ਦੇ ਵਿੱਚ ਨਾ ਟੀਚਰ ਨੇ ਸਹਿਜ ਸੁਭਾਏ ਬੱਚਿਆਂ ਨੂੰ ਆਖਿਆ ਵੀ ਪੁੱਤ ਸੇਵਾ ਜ਼ਰੂਰ ਕਰਿਆ ਕਰੋ, ਸਮਾਜ ਵਿੱਚ ਕੀਤੀ ਹੋਈ ਸੇਵਾ ਸਾਈਂ ਦੀ ਦਰਗਾਹ 'ਚ ਪ੍ਰਵਾਨ ਹੁੰਦੀ ਹੈ। ਬੱਚਿਆਂ ਸਵਾਲ ਕੀਤਾ ਜੀ ਵੀ ਸੇਵਾ ਕਿਵੇਂ? ਕਹਿਣ ਲੱਗੇ ਪੁੱਤ ਮੰਨ ਲਓ ਕੋਈ ਬਜ਼ੁਰਗ ਰੋਡ ਤੇ ਖੜੋਤਾ ਆ, ਤੁਸੀਂ ਉਹਨੂੰ ਸੜਕ ਵੀ ਪਾਰ ਕਰਾ ਰਹੇ ਹੋ ਤੇ ਇਹ ਵੀ ਸੇਵਾ ਆ। ਅਗਲਾ ਦਿਨ ਆਇਆ, ਸਕੂਲ ਵਿੱਚ ਕਲਾਸ ਦੇ ਵਿੱਚ ਦਸ ਪੰਦਰਾਂ ਸਟੂਡੈਂਟ ਆ, ਬਾਕੀ ਆਈ ਕੋਈ ਨਾ। ਟੀਚਰ ਪੁੱਛਿਆ ਵੀ ਬਾਕੀ ਕਿੱਥੇ ਆ? ਕਹਿਣ ਲੱਗੇ ਜੀ ਉਹ ਤੇ ਸਾਰੇ ਸਵੇਰ ਦੇ ਲੱਗੇ ਸੇਵਾ ਹੀ ਕਰੀ ਜਾ ਰਹੇ। ਉਹਨੇ ਨਜ਼ਰ ਮਾਰੀ ਤੇ ਹੈਰਾਨੀ ਇਹ ਹੋਈ ਵੀ ਮਾਈ ਇੱਕੋ ਹੀ, ਦੋ ਨਿਆਣੇ ਇੱਧਰੋਂ ਫੜ ਕੇ ਉੱਧਰ ਲੈ ਜਾਇਆ ਕਰਨ ਤੇ ਦੋ ਉੱਧਰੋਂ ਫੜ ਕੇ ਇੱਧਰ ਲੈ ਆਇਆ ਕਰਨ। ਉਹ ਕਹਿੰਦੇ ਨੇ ਸਾਡੀ ਸੇਵਾ ਇਦਾਂ ਬਣ ਗਈ ਅੱਜ, ਇੱਥੇ ਲੰਗਰ, ਉੱਥੇ ਲੰਗਰ, ਉਦੋਂ ਗਾਂਹ ਲੰਗਰ, ਉਦੋਂ ਗਾਂਹ ਲੰਗਰ। ਅਸੀਂ ਸੇਵਾ ਦਾ ਅਸਲ 'ਚ ਕਨਸੈਪਟ ਜਿਹੜਾ ਆ ਉਹਨੂੰ ਸਮਝ ਹੀ ਨਾ ਸਕੇ।
ਮਿਲੀ ਹੋਈ ਜ਼ਿੰਦਗੀ, ਮਿਲਿਆ ਹੋਇਆ ਜੀਵਨ, ਬਿਨਾਂ ਕੋਈ ਕੰਮ ਦੀ ਕੋਈ ਚਾਹਤ ਰੱਖਿਆ, ਸੁਤੇ ਸਿੱਧ ਕਿਸੇ ਦੇ ਭਲੇ ਦਾ ਕਾਰਜ ਕਰਕੇ, ਔਰ ਕਦੀ ਇਹ ਨਾ ਖਿਆਲ ਲਿਆਉਣਾ ਵੀ ਇਹਦੇ ਇਵਜ਼ਾਨੇ 'ਚ ਮੈਨੂੰ ਕੀ ਮਿਲੇਗਾ। ਅਸਲ 'ਚ ਇਹਨੂੰ ਮਹਾਰਾਜ ਸੇਵਾ ਕਿਹਾ। ਬਾਬੇ ਨਾਨਕ ਦੀ ਇਹੀ ਸੇਵਾ ਨਾ, ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦੇਸੇ ਆਈ। ਇੱਥੇ ਮਹਾਰਾਜ ਦੇ ਕੋਲ ਨਾ ਫਿਰ ਚਲੋ ਸਿੱਖ ਮਹਾਰਾਜ ਦੇ ਚਰਨਾਂ 'ਚ ਝੁਕਿਆ, ਸੇਵਾ ਦੇ ਰਾਹ ਤੇ ਚੁੜਿਆ। ਸੇਵਾ ਦੀ ਇੱਕ ਮੈਨੂੰ ਗਾਥਾ ਯਾਦ ਆ ਗਈ। ਬਾਜਾਂ ਵਾਲੇ ਪ੍ਰੀਤਮ ਮਹਾਰਾਜ ਦੇ ਚਰਨਾਂ 'ਚ ਬੜੀਆਂ ਸੰਗਤਾਂ ਦੂਰ ਦੁਰੇਡੇ ਇਲਾਕਿਆਂ 'ਚੋਂ ਆਉਂਦੀਆਂ ਸਨ। ਇੱਕ ਦਿਨ ਕਾਬਲ ਤੋਂ ਚੱਲੀ, ਗਜ਼ਨੀ ਤੋਂ ਚੱਲੀ ਹੋਈ ਸੰਗਤ ਕਾਫਲਾ ਲਾਹੌਰ ਆ ਕੇ ਰਾਤ ਰੁਕਿਆ ਤੇ ਭਾਈ ਸਾਹਿਬ ਭਾਈ ਬੁੱਧੂ ਸਾਹਿਬ ਜੀ ਦਾ ਅਸਥਾਨ ਹੈ, ਚਲੋ ਅੱਜ ਵੀ ਮੌਜੂਦ ਹੈ। ਬੇਸ਼ੱਕ ਬਹੁਤ ਸਥਾਨ ਸਾਡੇ ਲਹਿੰਦੇ ਪੰਜਾਬ 'ਚ ਇੱਦਾਂ ਦੇ ਵੀ ਰਹਿ ਗਏ ਜਿੱਥੇ ਅੱਜ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਹੈ। ਪੀੜਾ ਹੀ ਹੈ ਕਹਿ ਸਕਦੇ ਹਾਂ ਕੌਮ ਦੀ। ਖੈਰ, ਰਾਤ ਜਦੋਂ ਇਲਾਕੇ 'ਚ ਪਤਾ ਲੱਗਾ ਨਾ ਵੀ ਸੰਗਤ ਜੁੜੀ ਹੈ, ਤੇ ਇਲਾਕਾ ਲਾਹੌਰ ਦੇ ਨਿਵਾਸੀਆਂ ਬੜੀ ਸੇਵਾ ਕੀਤੀ। ਇੱਥੋਂ ਦਾ ਰਹਿਣ ਵਾਲਾ ਇੱਕ ਸਾਦੀ ਜਿਹੀ ਜ਼ਿੰਦਗੀ ਨੂੰ ਬਤੀਤ ਕਰਨ ਵਾਲਾ ਇਨਸਾਨ ਜਿਹਦਾ ਨਾਂ ਇਤਿਹਾਸ ਨੇ ਲਿਖਿਆ ਸੁਜਾਨ ਰਾਏ, ਉਹ ਸੰਗਤ ਵਿੱਚ ਕੀਰਤਨ ਸੁਣਦਾ, ਗੁਰੂ ਕੀਆਂ ਬਾਤਾਂ ਸੁਣਦਾ, ਜ਼ਿੰਦਗੀ ਨੂੰ ਬੜਾ ਸਕੂਨ ਜਿਹਾ, ਸਵਾਦਲੇ ਜਿਹੇ ਬੋਲ ਲੱਗੇ। ਉਹਨੇ ਆਖਿਆ ਵੀ ਇਹ ਸੰਗਤ ਅਗਾਂਹ ਕਿੱਥੇ ਜਾਏਗੀ? ਵਿੱਚੋਂ ਕਿਸੇ ਦਾਨੇ ਬੰਦੇ ਨੇ ਆਖਿਆ ਇਹ ਸਾਰਾ ਕਾਫਲਾ ਸਾਡੀ ਮੰਜ਼ਿਲ ਹੈ ਬਾਜਾਂ ਵਾਲਾ ਪ੍ਰੀਤਮ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਕਾਫਲੇ ਦੇ ਨਾਲ ਹੀ ਤੁਰਿਆ ਸੁਜਾਨ ਰਾਏ। ਕਾਫਲੇ ਦੇ ਵਿੱਚੋਂ ਬਾਜਾਂ ਵਾਲੇ ਪ੍ਰੀਤਮ ਦੀਆਂ ਸਿਫਤਾਂ, ਉਹਦੀ ਮਹਿਮਾ ਬਹੁਤ ਕੁਝ ਸੁਣਦਿਆਂ ਸੁਣਦਿਆਂ ਜਦੋਂ ਅਨੰਦਪੁਰ ਸਾਹਿਬ ਅੱਪੜੇ, ਅੰਦਰ ਬੜੀ ਚਾਹਤ ਸੀ, ਕੈਸਾ ਹੋਏਗਾ ਪ੍ਰੀਤਮ, ਕੈਸੇ ਹੋਣਗੇ ਦਾਤਾਰ ਸਤਿਗੁਰੂ। ਜਦੋਂ ਸਿਜਦਾ ਕਰਕੇ ਮੱਥਾ ਟੇਕਿਆ ਤੇ ਰੱਬੀ ਬਾਣੀ ਆਂਦੀ ਹੈ, ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ। ਦੀਦਾਰੇ ਮਾਣੇ। ਸਤਿਗੁਰੂ ਦੇ ਬਚਨ ਸੁਣੇ। ਬਚਨ ਇਹ ਸਨ ਵੀ ਜ਼ਿੰਦਗੀ ਦੇ ਵਿੱਚ ਸੇਵਾ ਬਹੁਤ ਵੱਡੀ ਦਾਤ ਹੈ ਔਰ ਸੇਵਾ ਕਰਨ ਵਾਲੇ ਨੂੰ ਪ੍ਰੀਤਮ ਦੇ ਰਾਹ ਤੇ ਚੱਲ ਕੇ ਮੰਜ਼ਿਲ ਮਿਲਦੀ ਹੈ। ਸੁਜਾਨ ਰਾਏ ਬਚਨ ਸੁਣਿਆ ਔਰ ਇੰਨਾ ਕਮਾਇਆ, ਸਾਰਾ ਸਾਰਾ ਦਿਨ ਲੰਗਰ ਦੇ ਵਿੱਚ ਨਾ ਭਾਂਡੇ ਮਾਂਜਣੇ, ਨਾ ਦਿਨ ਵੇਖਿਆ ਨਾ ਰਾਤ ਵੇਖੀ, ਹਰ ਪਲ ਹਰ ਘੜੀ ਸੇਵਾ ਦੇ ਵਿੱਚ ਇੰਨਾ ਕੁ ਜ਼ਿਆਦਾ ਖੁੱਭ ਗਿਆ, ਕਹਿ ਲਓ ਆਪਾ ਗਵਾ ਦਿੱਤਾ। ਇੱਕ ਦਿਨ ਬਾਜਾਂ ਵਾਲੇ ਪ੍ਰੀਤਮ ਲੰਗਰ ਵਾਲੇ ਪਾਸੇ ਨੂੰ ਆਏ, ਉਹਨਾਂ ਬੜੀ ਸ਼ਾਬਾਸ਼ੀ ਦਿੱਤੀ, ਆਸੀਸ ਦਿੱਤੀ। ਸੁਜਾਨ ਰਾਏ ਮੱਥਾ ਟੇਕ ਕੇ ਨਾ ਹੱਥ ਜੋੜ ਕੇ ਆਂਦਾ, ਮਹਾਰਾਜ ਜ਼ਿੰਦਗੀ ਦੀ ਤੁਹਾਡੇ ਚਰਨਾਂ ਵਿੱਚੋਂ ਸਮਝ ਆਈ ਹੈ, ਮਿਹਰਬਾਨ ਹੋਵੋ, ਮੈਂ ਚਾਹੁੰਦਾ ਹਾਂ ਮੈਨੂੰ ਤੇਰੇ ਚਰਨਾਂ ਦੀ ਪ੍ਰੀਤ ਮਿਲ ਜਾਏ, ਸਿੱਖੀ ਦੀ ਦਾਤ ਝੋਲੀ ਪਾ ਦਿਓ। ਹਜ਼ੂਰ ਬਾਬਾ ਜੀ ਨੇ ਨਾ ਸੁਜਾਨ ਰਾਏ ਵੱਲ ਵੇਖਿਆ, ਕਹਿਣ ਲੱਗੇ, ਪੁੱਤਰ ਏਦਾਂ ਸਿੱਖੀ ਨਹੀਂ ਮਿਲਦੀ ਹੁੰਦੀ, ਸਿੱਖੀ ਦੇ ਪੈਂਡੇ ਬੜੇ ਦੂਰ ਆ ਸੁਜਾਨ ਰਾਏ। ਉਹਨੇ ਦੋਹਰਾ ਬਚਨ ਨਹੀਂ ਕਿਹਾ, ਵੇਖਿਆ ਵੀ ਵਿਖੜੀ ਕਾਰ ਕੀ ਹੋ ਸਕਦੀ ਹੈ, ਔਖੀ ਸੇਵਾ ਕੀ ਹੈ। ਭਾਂਡਿਆਂ ਦੀ ਸੇਵਾ ਛੱਡੀ ਤੁਰ ਪਿਆ। ਸਾਰਾ ਦਿਨ ਜੰਗਲ ਦੇ ਵਿੱਚ ਸੁੱਕੀਆਂ ਲੱਕੜਾਂ ਕੱਟ-ਕੱਟ ਪੰਡਾਂ ਬਣਾਉਣੀਆਂ, ਬਾਲਣ ਇਕੱਠਿਆਂ ਕਰਨਾ ਔਰ ਲਿਆ ਕੇ ਫਿਰ ਵੱਡੀਆਂ ਭੱਠੀਆਂ, ਆਪਾਂ ਪਿੰਡਾਂ 'ਚ ਰਹਿਣ ਵਾਲੇ ਜਾਣਦੇ ਹਾਂ, ਅੱਗ ਡਾਉਣ ਦੀ ਵੀ ਸੇਵਾ ਆ। ਚੁੱਲ੍ਹੇ ਮੂਹਰੇ ਬਹਿਣਾ ਬੜਾ ਔਖਾ ਹੈ, ਰੁੱਤ ਗਰਮੀ ਦੀ ਹੋਵੇ ਤੇ ਅੱਗ ਦੇ ਤੇ ਨੇੜੇ ਜਾਣਾ ਹੀ ਔਖਾ ਲੱਗਦਾ। ਸੁਜਾਨ ਰਾਏ ਜੀ ਨੇ ਇੰਨੀ ਸੇਵਾ ਨਿਭਾਈ ਲੱਕੜਾਂ ਦੀ, ਅੱਗ ਦੀ, ਸਾਈਂ ਪ੍ਰੀਤਮ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਨਾਲ ਫਿਰ ਮਿਲਾਪ ਬਣਿਆ। ਰਹਿਮਤਵਾਨ ਪਾਤਸ਼ਾਹ ਆਂਦੇ ਐ, ਗੁਰੂ ਨਾਨਕ ਸਾਹਿਬ ਤੇਰੀ ਝੋਲੀ ਰਹਿਮਤਾਂ ਨਾਲ ਭਰਨ। ਸੁਜਾਨ ਰਾਏ ਦੀਆਂ ਡਿੱਗਦੇ ਹੋਏ ਅੱਖਾਂ ਦੇ ਅੱਥਰੂਆਂ ਨੇ ਆਖਿਆ, ਪਾਤਸ਼ਾਹ ਸਿੱਖੀ ਦੀ ਦਾਤ ਤੇ ਝੋਲੀ ਪਾਓ। ਹੱਸ ਪਏ ਬਾਜਾਂ ਵਾਲੇ, ਕਹਿਣ ਲੱਗੇ, ਨਹੀਂ ਸੁਜਾਨ ਰਾਏ, ਏਦਾਂ ਕਿੱਥੇ ਸਿੱਖੀ ਮਿਲੀ? ਬੜਾ ਹੈਰਾਨ ਹੋਇਆ ਵੀ ਇਹਦਾ ਮਤਲਬ ਮੇਰੇ ਅੰਦਰ ਕਮੀ ਆ। ਧਿਆਨ ਦੇਣਾ, ਸੰਸਾਰ ਵਿੱਚ ਰਹਿੰਦਿਆਂ ਕੁਝ ਨਾ ਨਾ ਮਿਲੇ, ਕੋਈ ਬੰਦਾ ਤੁਹਾਡੇ ਨਾਲ ਨਹੀਂ ਨਿਭ ਰਿਹਾ, ਨਾਤੇ ਰਿਸ਼ਤਿਆਂ ਦੀ ਸਾਂਝ ਹੈ, ਬੰਦਾ ਕਹਿੰਦਾ ਜੇ ਤੈਨੂੰ ਪਰਵਾਹ ਨਹੀਂ ਤਾਂ ਅਸੀਂ ਕਿਹੜਾ ਪਰਵਾਹ ਕਰਦੇ। ਸੰਸਾਰ ਇਦਾਂ ਚੱਲਦਾ। ਨਿਰੰਕਾਰ ਦੇ ਘਰ 'ਚ ਐਸਾ ਨਹੀਂ, ਨਿਰੰਕਾਰ ਦੇ ਘਰ 'ਚ ਐਸਾ ਹੈ, ਤੈਂ ਸ਼ਹਿ ਮਨ ਮੈਂ ਕੀਆ ਰੋਸ ਮੁਝ ਅਵਗਣ ਸ਼ਹਿ ਨਾਹੀ ਦੋਸ਼।
ਜੇ ਨਹੀਂ ਮਿਲਿਆ ਤੇ ਮੇਰੇ 'ਚ ਕਮੀ ਆ, ਉਹਦੇ 'ਚ ਨਹੀਂ। ਅਜੇ ਸੋ ਰੱਬ ਨਾ ਬਹੁੜਿਓ ਦੇਖ ਬੰਦੇ ਕੇ ਭਾਗ। ਸੱਚੇ ਸਾਹਿਬ ਸਭ ਗੁਣ ਔਗਣ ਸਭ ਅਸਾਂ, ਗੱਲੀ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋਂ ਕੁਸੁੱਧਾਂ ਕਾਲੀਆਂ ਬਾਹਰ ਚਿਟਵੀਆਂ ਰੀਸਾਂ ਕਰੈ ਤੇ ਨਾੜੀਆਂ ਜੋ ਸੇਵੇ ਦਰ ਖੜੀਆਂ। ਇਹਨੇ ਹੋਰ ਵਿਖੜੀ ਕਾਰ ਸ਼ੁਰੂ ਕੀਤੀ। ਸੇਵਾ ਨਿਭਾਉਣ ਵਾਸਤੇ ਵਿਖੜੀ ਤੋਂ ਵਿਖੜੀ ਕਾਰ ਕਮਾਈ। ਫਿਰ ਬਾਜਾਂ ਵਾਲੇ ਪ੍ਰੀਤਮ ਦੇ ਚਰਨਾਂ ਨੂੰ ਸਾਲਾਹਿਆ। ਬਚਨ ਉਹੀ ਰੱਖੇ, ਮਹਾਰਾਜ ਸਿੱਖੀ ਬਖਸ਼ ਦਿਓ। ਬਾਜਾਂ ਵਾਲੇ ਸਾਹਿਬ ਦਾ ਫਿਰ ਉਹੀ ਉਹ ਜਵਾਬ ਅੱਜ, ਨਹੀਂ ਸੁਜਾਨ ਰਾਏ, ਇੰਜ ਨਹੀਂ ਸਿੱਖੀ ਮਿਲਦੀ। ਪਰ ਐਤਕੀ ਚਰਨ ਨਾ ਛੱਡੇ, ਆਖਿਆ ਫਿਰ ਜਿੱਦਾਂ ਸਿੱਖੀ ਮਿਲਦੀ ਹੈ ਨਾ, ਉਹ ਰਾਹ ਵੀ ਦੱਸੋ ਨਾ। ਫਿਰ ਕਹਿਣ ਲੱਗੇ, ਸੁਜਾਨ ਰਾਏ ਕੰਮ ਕੀ ਕਰਦਾ ਹੈ, ਤੈਨੂੰ ਵਾਹਿਗੁਰੂ ਨੇ ਕਿਰਤ ਕੀ ਬਖਸ਼ੀ? ਕਹਿਣ ਲੱਗਾ, ਮਹਾਰਾਜ ਮੇਰੇ ਵੱਡ ਵਡੇਰੇ, ਮੇਰੇ ਬਜ਼ੁਰਗ ਬਾਬੇ ਦਾਦੇ, ਅਸੀਂ ਵੈਦ ਵੈਦ ਖਾਨਦਾਨੀ ਹਾਂ, ਸਾਡਾ ਕੰਮ ਹੈ ਵੈਦਗਿਰੀ ਕਰਨਾ। ਮਹਾਰਾਜ ਕਹਿੰਦੇ ਆ, ਬੜਾ ਸੁਨੱਖਾ ਮਾਲਕ ਨੇ ਤੈਨੂੰ ਕਿਰਤ ਲਈ ਚੁਣਿਆ। ਇਹ ਛੋਟੀ ਜੀ ਗੱਲ ਨਹੀਂ ਹੈ, ਵੈਦ ਹੋਣਾ, ਡਾਕਟਰ ਹੋਣਾ, ਬੜਾ ਮਾਲਕ ਨੇ ਤੇਰੇ ਤੇ ਕਰਮ ਕੀਤਾ ਹੈ, ਬਖਸ਼ਿਸ਼ ਕੀਤੀ ਹੈ। ਫਿਰ ਇੱਕ ਕੰਮ ਕਰ, ਇੱਥੋਂ ਤੁਰ ਔਰ ਪਹਾੜੀ ਦੀ ਦਿਸ਼ਾ ਵੱਲ ਨੂੰ ਤੁਰ ਪਾ, ਜਿੱਥੇ ਸੂਰਜ ਡੁੱਬ ਗਿਆ, ਸ਼ਾਮ ਪੈ ਗਈ ਨਾ ਤੈਨੂੰ ਚੱਲਦੇ ਨੂੰ, ਉੱਥੇ ਪਿੰਡ ਨਜ਼ਰ ਆਏਗਾ, ਉਹੀ ਉਹ ਤੇਰੀ ਮੰਜ਼ਲ ਹੈ। ਉੱਥੇ ਬਹਿ ਕੇ ਲੋਕਾਂ ਦਾ ਇਲਾਜ ਕਰ, ਬਾਕੀ ਗੁਰੂ ਨਾਨਕ ਸਾਹਿਬ ਜਾਣਨ ਤੈਨੂੰ ਸਿੱਖੀ ਕਿਵੇਂ ਦੇਣੀ ਉਹਨਾਂ। ਸੁਜਾਨ ਰਾਏ ਬਚਨ ਮੰਨਿਆ, ਸਾਜ਼ੋ ਸਮਾਨ ਲੈ ਕੇ ਆਪਣਾ ਤੁਰ ਪਿਆ ਉਹਨਾਂ ਰਾਹਾਂ ਤੇ ਜਿਨ੍ਹਾਂ ਰਾਹਾਂ ਦੇ ਰਾਹੀ, ਜਿਨ੍ਹਾਂ ਪੈਂਡਿਆਂ ਦਾ ਰਾਹੀ ਗੁਰੂ ਸਾਹਿਬ ਨੇ ਬਣਾਇਆ। ਚਲਦਿਆਂ ਚਲਦਿਆਂ ਸੁਜਾਨ ਰਾਏ ਸ਼ਾਮ ਪੈ ਗਈ, ਪਿੰਡ ਆਇਆ, ਪਿੰਡ ਵਿੱਚ ਰੁਕਿਆ, ਲੋਕਾਂ ਨਾਲ ਸਾਂਝ ਬਣੀ, ਅੱਜ ਹੋਰ ਕੱਲ੍ਹ ਹੋਰ। ਲੋਕਾਂ ਦਾ ਦਰਦ ਪੁੱਛਿਆ, ਦੁੱਖ ਪੁੱਛਿਆ। ਵੈਦ ਸੀ, ਜੜੀਆਂ ਬੂਟੀਆਂ ਬਾਰੇ ਜਾਣਕਾਰ ਰੱਖਦਾ ਸੀ। ਹੌਲੀ ਹੌਲੀ ਲੋਕਾਂ ਦਾ ਇਲਾਜ ਕਰਨਾ ਸ਼ੁਰੂ ਕੀਤਾ। ਦਿਨ ਲੰਘਦੇ ਗਏ, ਇਲਾਕੇ 'ਚ ਰੌਣਕ ਬਣਦੀ ਗਈ, ਇਲਾਕੇ 'ਚ ਨਾਂ ਬਣਦਾ ਗਿਆ, ਪਹਿਚਾਣ ਬਣਦੀ ਗਈ।
ਪਰ ਜਦੋਂ ਦਵਾਈ ਦੇਣੀ ਕਿਸੇ ਨੂੰ, ਮੇਨ ਜਿਹੜੀ ਸੜਕ ਕਹਿ ਲਓ, ਰੋਡ ਕਹਿ ਲਓ, ਰਾਹ ਕਹਿ ਲਓ, ਉਹਦੇ ਨੇੜੇ ਛੋਟੀ ਜਿਹੀ ਛੰਨ ਪਾ ਕੇ ਆਪਣੇ ਜੋਗਾ ਰੈਣ ਬਸੇਰਾ ਬਣਾ ਲਿਆ। ਲੰਘਦੇ ਹੋਏ ਰਾਹੀਆਂ ਨੂੰ ਜਲ ਛਕਾਉਣਾ, ਪਰ ਜ਼ੁਬਾਨ ਤੇ ਇੱਕੋ ਹੀ ਬੋਲ ਸੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਜਿਹਨੂੰ ਦਵਾਈ ਦੇਣੀ ਉਹਨੂੰ ਵੀ ਇਹੀ ਬਚਨ, ਔਰ ਇਲਾਕੇ 'ਚ ਸੁਜਾਨ ਰਾਏ ਦੀ ਪ੍ਰਸਿੱਧੀ ਹੋਈ। ਇੱਕ ਦਿਨ ਦਵਾਈਆਂ ਵਾਲਾ ਝੋਲਾ ਮੋਢੇ ਪਾਇਆ, ਕਿਸੇ ਦੇ ਘਰੋਂ ਦਵਾਈ ਦੇ ਕੇ ਨਾ ਵਾਪਸ ਆ ਰਿਹਾ ਤੇ ਕੀ ਵੇਖਦਾ ਵੀ ਜਿਹੜਾ ਮੇਰਾ ਰੈਣ ਬਸੇਰਾ ਆ, ਛੋਟੀ ਜਿਹੀ ਛੰਨ ਆ, ਉਹਦੇ ਤੇ ਬੜੀ ਭੀੜ ਹੈ, ਬੜੇ ਲੋਕ ਨੇ। ਮਨ 'ਚ ਖਿਆਲ ਆਏ, ਮਨਾ ਕੋਈ ਇਲਾਕੇ ਦਾ ਵੱਡਾ ਕੋਈ ਚੌਧਰੀ ਜਾਂ ਕੋਈ ਹੋਰ ਬੰਦਾ ਜ਼ਿਮੀਂਦਾਰ ਬਿਮਾਰ ਹੈ ਜਿਹਨੂੰ ਇੰਨੇ ਲੋਕ ਲੈ ਕੇ ਆਏ, ਬਾਜਾਂ ਵਾਲਿਆ ਰਹਿਮਤ ਕਰੀਏ, ਬੰਦਾ ਠੀਕ ਹੋ ਕੇ ਜਾਏ ਮੇਰੇ ਕੋਲੋਂ। ਭੀੜ ਨੂੰ ਚੀਰਦਿਆਂ ਜਦੋਂ ਸੁਜਾਨ ਰਾਏ ਨੇੜੇ ਅੱਪੜਦਾ ਨਾ, ਹੈਰਾਨ ਹੋਇਆ ਕਿ ਸਾਹਮਣੇ ਕੋਈ ਹੋਰ ਨਹੀਂ, ਸਾਹਮਣੇ ਤੇ ਬਾਜਾਂ ਵਾਲੇ ਪ੍ਰੀਤਮ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਬੈਠੇ ਆ। ਡਿੱਗਦੇ ਹੋਏ ਨੇਤਰਾਂ ਦੇ ਵਿੱਚੋਂ ਅੱਥਰੂਆਂ ਨੇ ਹਜ਼ੂਰ ਦੇ ਚਰਨ ਧੋ ਦਿੱਤੇ। ਬਾਜਾਂ ਵਾਲੇ ਸ਼ਹਿਨਸ਼ਾਹ, ਤੁਸੀਂ ਮਹਾਰਾਜ ਚੱਲ ਕੇ ਆਏ ਹੋ, ਕੁਰਬਾਨ ਜਾਵਾਂ, ਇੱਕ ਵਾਰੀ ਸੁਜਾਨ ਰਾਏ ਨੂੰ ਯਾਦ ਕਰਦੇ ਮੈਂ ਆਉਂਦਾ। ਮਹਾਰਾਜ ਕਹਿੰਦੇ ਆ, ਸੁਜਾਨ ਰਾਏ, ਤੂੰ ਸਾਡੇ ਕੋਲੋਂ ਤਿੰਨ ਵਾਰ ਸਿੱਖੀ ਮੰਗੀ, ਪਰ ਉਦੋਂ ਸਮਾਂ ਨਹੀਂ ਸੀ ਐਸਾ। ਅੱਜ ਤੂੰ ਮੰਗਿਆ ਨਹੀਂ ਹੈ, ਅੱਜ ਤੈਨੂੰ ਨਿਵਾਜਣ ਆਏ ਆ, ਸਿੱਖੀ ਤੇਰੀ ਝੋਲੀ ਪਾਉਣ ਆਏ ਆ। ਕੱਲੀ ਤੇਰੀ ਝੋਲੀ ਸਿੱਖੀ ਨਾਲ ਨਹੀਂ ਭਰੀ, ਜਿਹਦੇ ਉੱਤੇ ਤੇਰੀ ਨਜ਼ਰ ਹੋ ਜਾਏਗੀ ਉਹ ਵੀ ਸਿੱਖੀ ਨਾਲ ਭਰ ਜਾਏਗਾ। ਤੇਰੀਆਂ ਪੁਸ਼ਤਾਂ 'ਚ, ਤੇਰੇ ਪਰਿਵਾਰ 'ਚ ਸਿੱਖੀ ਵਸ ਜਾਏਗੀ। ਪ੍ਰੇਮ ਵਿੱਚ ਭਿੱਜੇ ਹੋਏ ਨੇ ਆਖਿਆ, ਜੀ ਜਦੋਂ ਮੰਗੀ ਉਦੋਂ ਦਾਤ ਮਿਲੀ ਕੋਈ ਨਾ, ਅੱਜ ਖਿਆਲ ਵੀ ਨਹੀਂ ਤੇ ਅੱਜ ਝੋਲੀ ਭਰ ਚੱਲੇ ਹੋ ਕਿਉਂ? ਮਹਾਰਾਜ ਬੜੇ ਪਿਆਰੇ ਬਚਨ ਆਖੇ। ਸਤਿਗੁਰੂ ਕਹਿੰਦੇ ਸੇਵਾ ਇਹ ਵੀ ਹੈ, ਜੋੜੇ ਝਾੜਨੇ, ਬਰਤਨ ਮਾਂਜਣੇ, ਸੰਗਤ ਦੀ ਸੇਵਾ ਕਰਨੀ, ਪਰ ਕੱਲਾ ਇੱਕ ਟਿਕਾਣੇ ਰਹਿ ਕੇ ਕੀਤਾ ਹੋਇਆ ਕਰਮ ਹੀ ਸੇਵਾ ਦੀ ਪ੍ਰਫੁੱਲਤਾ ਨਹੀਂ ਹੈ। ਜਿਹੜੇ ਗੁਣ ਮਹਾਰਾਜ ਨੇ ਬਖਸ਼ੇ ਆ ਨਾ, ਉਹਨਾਂ ਗੁਣਾਂ ਨੂੰ ਸੰਸਾਰ ਵਿੱਚ ਸੇਵਾ ਦੇ ਰੂਪ ਵਿੱਚ ਵਰਤਣਾ ਵੀ ਸੇਵਾ ਆ।
ਔਰ ਅੱਜ ਭਾਵੇਂ ਕੋਈ ਡਾਕਟਰੀ ਦੁਨੀਆ ਨਾਲ ਜੁੜਿਆ ਹੋਵੇ ਨਾ ਜੀ, ਸੱਚ ਇਹ ਹੈ ਪਿਆਰਿਓ, ਕਿਤੇ ਲੋੜਵੰਦ ਅਤਿਥੀ ਦੀ ਬਿਨਾਂ ਪੈਸੇ ਤੋਂ ਕੋਈ ਮਦਦ ਕਰਦੇ, ਇਹ ਵੀ ਤੇ ਸੇਵਾ ਆ। ਗੁਰੂ ਨਾਨਕ ਸਾਹਿਬ ਦੇ ਘਰ ਦੀ ਸੇਵਾ ਦਾ ਤਾਂ ਕਨਸੈਪਟ ਹੀ ਇਹ ਅਸਲ ਦੇ ਵਿੱਚ। ਔਰ ਮਹਾਰਾਜ ਐਸੀ ਜਾਗ ਲਾਈ ਜ਼ਿੰਦਗੀ ਨੂੰ, ਛੋਟਾ ਜਿਹਾ ਇੱਕ ਬੋਲ ਕਹਿ ਕੇ ਆਪਾਂ ਸਮਾਪਤੀ ਕਰੀਏ। ਸਰਹੰਦ ਦੀ ਧਰਤੀ ਤੋਂ ਮਾਂ ਪੁੱਤ ਮਹਾਰਾਜ ਦੇ ਚਰਨਾਂ 'ਚ ਗਏ, ਮੱਥਾ ਟੇਕ ਮਾਂ ਨੇ ਅੱਖਾਂ ਭਰ ਕੇ ਆਖਿਆ, ਮਹਾਰਾਜ ਮੇਰਾ ਬੱਚਾ ਬਹੁਤ ਛੋਟਾ ਆ, ਮੇਰੇ ਸਿਰ ਦਾ ਸਾਈਂ ਗੁਜ਼ਰ ਗਿਆ, ਆਸਰਾ ਕੋਈ ਨਹੀਂ ਹੈ, ਤੁਹਾਡੇ ਦਰ ਦੀ ਸ਼ੋਭਤ ਸੁਣੀ ਹੈ ਤੇ ਮੈਂ ਤੁਹਾਡੇ ਚਰਨਾਂ ਦੇ ਵਿੱਚ ਆਈ ਹਾਂ, ਕਿਰਪਾ ਕਰਕੇ ਨਿਵਾਜ਼ ਲਓ ਸਤਿਗੁਰੂ। ਮਹਾਰਾਜ ਆਂਦੇ ਆ ਕੋਈ ਗੱਲ ਨਹੀਂ, ਜੀ ਆਇਆਂ ਨੂੰ, ਰਹਿ ਸਕਦੇ ਹੋ ਇੱਥੇ, ਜਿਹੜੀ ਚੀਜ਼ ਦੀ ਲੋੜ ਹੈ ਦੱਸੋ। ਉਹਨੇ ਆਖਿਆ ਮਹਾਰਾਜ ਅਸੀਂ ਸੁਨਿਆਰੇ ਕੰਮ ਦੇ ਨਾਲ ਜੁੜੇ ਹੋਏ ਹਾਂ, ਮੇਰਾ ਬੱਚਾ ਗਹਿਣੇ ਬਣਾਉਣ ਦਾ ਬਹੁਤ ਸੋਹਣਾ ਕੰਮ ਕਰ ਲੈਂਦਾ, ਇਹਦਾ ਬਾਪ ਇਹੀ ਕੁਝ ਕਰਦਾ ਸੀ, ਔਰ ਸਾਨੂੰ ਤੁਸੀਂ ਕਿਰਤ ਦਿਓ, ਕੰਮ ਦਿਓ, ਤੇ ਪਾਤਸ਼ਾਹ ਅਸੀਂ ਉਹਦੇ ਨਾਲ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਕਰ ਲਾਂਗੇ। ਮਹਾਰਾਜ ਕਹਿਣ ਲੱਗੇ ਠੀਕ ਹੈ। ਸਿੱਖਾਂ ਨੂੰ ਆਖਿਆ ਵੀ ਇਹਨੂੰ ਮੋਹਰਾਂ ਦੇ ਦਿਓ ਜਾਂ ਜੋ ਵੀ ਉਸ ਵੇਲੇ ਠੋਸ ਰੂਪ ਹੋਏਗਾ ਗੋਲਡ ਦਾ, ਸੋਨੇ ਦਾ ਦੇ ਦਿਓ ਤੇ ਇਹਦੇ ਕੋਲੋਂ ਗਹਿਣੇ ਬਣਵਾ ਲਓ, ਜਿੰਨੀ ਇਹਦੀ ਮਜ਼ਦੂਰੀ ਬਣੇ ਇਹਨੂੰ ਦੇ ਦਿਆ ਕਰੋ। ਥੋੜਾ ਕੁ ਸਮਾਂ ਕਹਿ ਲਓ ਮਹੀਨਾ, ਕੋਈ ਦੋ ਮਹੀਨੇ ਚਾਰ ਮਹੀਨੇ ਚੱਲਦਾ ਰਿਹਾ, ਸੋਨਾ ਲੈ ਜਾਣਾ ਠੋਸ ਰੂਪ ਦੇ ਵਿੱਚ, ਬੜੇ ਸੋਹਣੇ ਤਰੀਕੇ ਨਾਲ ਗਹਿਣੇ ਘੜ ਕੇ ਸਾਹਿਬਾਂ ਦੇ ਚਰਨਾਂ ਦੇ ਵਿੱਚ ਭੇਟ ਕਰ ਦੇਣੇ। ਮਜ਼ਦੂਰੀ ਮਿਲਦੀ ਰਹੀ, ਜ਼ਿੰਦਗੀ ਦਾ ਕਾਰਜ ਚੱਲਦਾ ਗਿਆ। ਥੋੜੇ ਕੁ ਸਮੇਂ ਬਾਅਦ ਚਾਰ ਛੇ ਮਹੀਨਿਆਂ ਬਾਅਦ ਮਜ਼ਦੂਰੀ ਲੈਣੀ ਬੰਦ ਕਰ ਦਿੱਤੀ। ਸਿੱਖਾਂ ਬੜਾ ਕਹਿਣਾ, ਉਹਨਾਂ ਆਖਣਾ ਨਹੀਂ ਮਹਾਰਾਜ ਤੁਹਾਡੇ ਚਰਨਾਂ 'ਚ ਥਾਂ ਮਿਲੀ ਹੈ, ਜ਼ਿੰਦਗੀ ਜਿਉਣ ਦਾ ਸਹਾਰਾ ਮਿਲਿਆ, ਰੋਟੀ ਦੀ ਲੋੜ ਹੈ ਲੰਗਰਾਂ 'ਚੋਂ ਛਕ ਲਈਦੀ ਹੈ, ਰਹਿਣ ਬਸੇਰਾ ਚਾਹੀਦਾ ਘਰ ਤੁਸਾਂ ਦੇ ਦਿੱਤਾ। ਮਹਾਰਾਜ ਇੱਥੇ ਤੇ ਜ਼ਿੰਦਗੀ ਦੀਆਂ ਸੱਤੇ ਖੈਰਾਂ ਸਦ ਬਖਾਰਾਂ। ਪ੍ਰਭਾਵ ਐਸਾ ਪੈਣ ਲੱਗਾ ਵੀ ਹੋ ਸਕਦਾ ਸੱਚੀ ਬੰਦਾ ਮਜ਼ਦੂਰੀ ਨਾ ਲੈਂਦਾ ਹੋਵੇ, ਇੰਨਾ ਸੇਵਾ 'ਚ ਜੁੜ ਗਿਆ ਹੋਵੇ। ਹਜ਼ੂਰ ਬਾਜਾਂ ਵਾਲੇ ਪ੍ਰੀਤਮ ਜਾਣੀ ਜਾਣ ਗੁਰਦੇਵ ਕਹਿੰਦੇ ਆ, ਕੱਲ ਤੋਂ ਜਿੰਨਾ ਸੋਨਾ ਦੇਣਾ ਤੋਲ ਕੇ ਦਓ ਤੇ ਜਿੰਨੇ ਗਹਿਣੇ ਲੈਣੇ ਉਹ ਤੋਲ ਕੇ ਲਓ।
ਜਦੋਂ ਮੋਹਰਾਂ ਤੋਲ ਕੇ ਦੇ ਕੇ ਭੇਜ ਦਿੱਤਾ, ਗਹਿਣੇ ਬਣਵਾ ਕੇ ਵਾਪਸ ਆਇਆ, ਜਦੋਂ ਤੋਲਿਆ ਤੇ ਉਹਨਾਂ ਦਾ ਤੋਲ ਘੱਟ ਨਿਕਲਿਆ। ਪਹਿਲਾਂ ਸਿੱਖਾਂ ਕੁਝ ਨਹੀਂ ਆਖਿਆ। ਦੂਜੀ ਵਾਰ, ਤੀਜੀ ਵਾਰ ਜਦੋਂ ਤੋਲ ਲਗਾਤਾਰ ਘਟਦਾ ਗਿਆ, ਪ੍ਰੀਤਮ ਸਤਿਗੁਰਾਂ ਤੱਕ ਖਬਰ ਅੱਪੜੀ। ਮਹਾਰਾਜ ਕਹਿੰਦੇ ਆ, ਗੁਰੂ ਦੇ ਨੇੜੇ ਰਹਿ ਕੇ ਵੀ ਮਾਇਆ ਦੇ ਪ੍ਰਭਾਵ ਤੋਂ ਬਚ ਨਾ ਸਕਿਆ, ਲੋਭ ਡੰਗ ਮਾਰ ਗਿਆ। ਲੋਭ ਵਿਕਾਰ ਜਿਨ੍ਹਾਂ ਮਨ ਲਾਗਾ, ਹਰ ਵਿਸਰਿਆ ਪੁਰਖ ਚੰਗੇਰਾ। ਮਹਾਰਾਜ ਸੱਦਿਆ, ਸੱਚੇ ਪਾਤਸ਼ਾਹ ਕਹਿੰਦੇ ਆ, ਪੁੱਤਰ ਅਹਿਸਾਨ ਕਦੀ ਵੀ ਕਿਸੇ ਦਾ ਨਹੀਂ ਭੁੱਲੀਦਾ। ਜੇ ਜੀਵਨ ਦਿੱਤਾ ਨਾ, ਜੀਵਨ ਦੇਣ ਵਾਲੇ ਮਹਾਰਾਜ ਗੁਰੂ ਨਾਨਕ ਸਾਹਿਬ ਆ। ਤੁਹਾਨੂੰ ਮਜ਼ਦੂਰੀ ਤੋਂ ਨਾ ਨਹੀਂ ਕੀਤੀ, ਪਰ ਪੁੱਤਰ ਤੁਸੀਂ ਸੰਸਾਰ ਨਾਲ ਹੀ ਨਹੀਂ, ਤੁਰੀ ਤੁਸੀਂ ਤੇ ਗੁਰੂ ਨਾਲ ਠੱਗੀਆਂ ਮਾਰਨ ਤੇ ਤੁਲ ਗਏ। ਔਰ ਜੇ ਠੱਗੀਆਂ ਮਾਰ ਕੇ ਘਰ ਚੱਲਦੇ ਹੋਵਣ, ਬਾਦਸ਼ਾਹੀਆਂ ਬਣਦੀਆਂ ਹੋਵਣ, ਫਿਰ ਪੁੱਤਰ ਧਰਮ ਦੀ ਤੇ ਲੋੜ ਹੀ ਨਾ ਰਹਿ ਜਾਏ। ਜ਼ਿੰਦਗੀ ਦੇ ਸ਼ੁਭ ਕਰਮ ਕਰੋ, ਜੀਵਨ ਦੇ ਔਗਣ ਦੂਰ ਕਰੋ, ਕਿਉਂਕਿ ਗੁਰੂ ਜ਼ਿੰਦਗੀ ਦੀ ਮੈਲ ਨੂੰ ਹੀ ਧੋਂਦਾ ਹੈ। ਮਹਾਰਾਜ ਕਹਿੰਦੇ ਆ, ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਮਲੀਨ ਮਤ ਵੀ ਗੁਰੂ ਚਰਨਾਂ 'ਚ ਗੁਰੂ ਨਾਮ ਦੇ ਨਾਲ ਧੁੱਪਦੀ ਹੈ। ਸਾਹਿਬ ਸਤਿਗੁਰੂ ਮਹਾਰਾਜ ਰਹਿਮਤ ਕਰਨ। ਇੱਥੋਂ ਇਤਿਹਾਸ ਦੀ ਲੜੀ ਕੱਲ੍ਹ ਦੇ ਦੀਵਾਨਾਂ ਵਿੱਚ ਆਪਾਂ ਫਿਰ ਆਰੰਭ ਕਰਾਂਗੇ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਮੁਆਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।